हमने कहा चिंता मत करो, एक बार भाजपा को मौका दे दो और मुझे एक बार बोल दो ना, मैं इनको सबको ठीक करके एक जगह टांग करके सबको मिर्च का झोंका लगा के ठीक करवा देता हूं। और सुप्रीम कोर्ट से लड़ करके उसको वापस ले गया, वह भी राम नाम सत्य हो गया।
ਦੇਸ਼ ਦਾ ਗ੍ਰਹਿ ਮੰਤਰੀ ਬਿਆਨ ਦਿੰਦਾ, ਖਾਲਿਸਤਾਨ ਨੂੰ ਕੁਚਲ ਦਿਆਂਗੇ। ਅਸੀਂ ਉਹਨੂੰ ਅੱਗੇ ਇਹ ਗੱਲ ਕਹਿੰਦੇ ਆ, ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ। ਤੂੰ ਸਿਰ ਲਾਹ ਸਕਦਾ ਤੇ ਕੋਲ ਲਾਮੋ ਲਸ਼ਕਰ ਹੈ। ਜੇ ਕਿਸੇ 'ਚ ਜੁਰਤ ਹੈ ਤੇ ਸਾਡੇ ਕੋਲ ਈਨ ਮਨ ਬਣਾ ਕੇ ਵਿਖਾਓ, ਅਸੀਂ ਨੀਵੇਂ ਥਾਂ ਬੈਠਾਂਗੇ ਤੇ ਸਾਡਾ ਪੰਥ ਸਾਡੇ ਸਿਰ ਜੁੱਤੀਆਂ ਮਾਰਨ ਦੇ ਕਾਬਿਲ ਹੋਊ।
ਤੇ ਮੇਰੇ ਖਿਆਲ ਹੈ ਇਹਨਾਂ ਨੂੰ ਇੱਕ ਥੋੜਾ ਜਿਹਾ ਗਹਿਰਾਈ ਨਾਲ ਸੋਚਣਾ ਚਾਹੀਦਾ ਕਿ ਜਿਹੜੇ ਦੇਸ਼ ਦੇ ਤੁਸੀਂ ਬੜੇ ਵਫਾਦਾਰ ਬਣੇ ਹੋਏ ਹੋ, ਜੇ ਉਸ ਦੇਸ਼ ਦੀ ਧਾਰਾ 'ਚ ਕੋਈ ਬੰਦਾ ਆ ਰਿਹਾ ਜਿਹੜਾ ਨਹੀਂ ਮੰਨਦਾ, ਤੇ ਇਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਕਿ ਜੇ ਅਸੀਂ ਦੇਸ਼ ਦੇ ਵਫਾਦਾਰ ਹਾਂ ਤੇ ਹੋਰ ਵੀ ਦੇਸ਼ ਦੇ ਵਫਾਦਾਰ ਕੋਈ ਬਣ ਰਿਹਾ ਜਾਂ ਜਿਹੜਾ ਉਹ ਧਾਰਾ 'ਚ ਆ ਰਿਹਾ ਤੇ ਇਹ ਇਹ ਉਹ ਤਾਂ ਤੁਹਾਡਾ ਪਾਰਟਨਰ ਬਣ ਰਿਹਾ ਸਭ, ਤੇ ਤੁਸੀਂ ਕਿਉਂ, ਤੁਹਾਨੂੰ ਕੀ ਤਕਲੀਫ ਇਸ ਗੱਲ ਦੀ? ਉਹ ਪਹਿਲਾਂ ਵੀ ਵਫਾਦਾਰ ਸੀ, ਉਹ ਆਪਣੀ ਨੌਜਵਾਨੀ ਕਿਸਾਨੀ ਨੂੰ ਸਾਰਿਆਂ ਵਾਸਤੇ ਉਹ ਆਵਾਜ਼ ਚੁੱਕਦੇ ਸੀ। ਇਹ ਹੁਣ ਜੇ ਨੌਜਵਾਨੀ ਇੱਥੋਂ ਜਾਂ ਇੱਥੋਂ ਪੰਜਾਬ ਨੂੰ ਤੁਸੀਂ ਬਰਬਾਦ ਹੀ ਕਰ ਦੋਗੇ ਤੇ ਫਿਰ ਤੁਸੀਂ ਦੇਸ਼ ਦੇ ਵਫਾਦਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel, Facebook page Tejpreet talk ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਤੁਹਾਡੇ ਸਾਹਮਣੇ ਕਹਾਣੀ ਜਾਂ ਕੋਈ ਨਾ ਕੋਈ ਤੁਹਾਡੇ ਸਾਹਮਣੇ ਖਬਰ ਦੇ ਰੂਪ ਚ ਕਹਾਣੀ ਲੈ ਕੇ ਆਉਂਦੇ ਆ। ਉਹ ਉਵੇਂ ਹੀ ਥੰਬਨੇਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾਗਾ। ਥੰਬਨੇਲ ਦੇ ਵਿੱਚ ਮੈਂ ਫੋਟੋ ਲਾਈ ਹੈਗੀ ਅਦਿੱਤਿਆਨਾਥ ਯੋਗੀ ਦੀ, ਜੋ ਯੂਪੀ ਦੇ ਸੀਐਮ ਨੇ, ਅੰਮ੍ਰਿਤਪਾਲ ਦੀ ਲਾਈ ਆ, ਲਾਰੈਂਸ ਬਿਸ਼ਨੋਈ, ਨੀਰਜ ਬਵਾਨਾ, ਜੱਗੂ ਭਗਵਾਨਪੁਰ ਦੀ ਵੀ ਲਾਈ ਆ। ਫੋਟੋਆਂ ਦਾ ਕਾਰਨ ਵੀ ਮੈਂ ਦੱਸੂੰਗਾ ਇੱਕ ਇੱਕ ਕਰਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਵੀ ਦਿੱਤਾਗਾ। ਕੁਝ ਮਹੀਨੇ ਪਹਿਲਾਂ ਜਦੋਂ ਮੁਖਤਾਰ ਅੰਸਾਰੀ ਦੀ ਜੇਲ੍ਹ ਦੇ ਵਿੱਚ ਮੌਤ ਹੋਈ ਸੀ, ਮੈਂ ਇੱਕ ਵੀਡੀਓ ਪਾਈ ਸੀਗੀ। ਉਹ ਵੀਡੀਓ ਦੇ ਦੋ ਐਪੀਸੋਡ ਬਣਾਏ ਸੀ, ਜਿਸ ਦੇ ਵਿੱਚ ਮੈਂ ਮੁਖਤਾਰ ਅੰਸਾਰੀ ਬਾਰੇ ਵੀ ਦੱਸਿਆ ਸੀ ਤੇ ਅਤੀਕ ਅਹਿਮਦ ਬਾਰੇ ਵੀ ਦੱਸਿਆ ਸੀ। ਤੇ ਉਸ ਦੇ ਵਿੱਚ ਅਤੀਕ ਤੇ ਮੁਖਤਾਰ ਦੇ ਨਾਲ ਨਾਲ ਮੈਂ ਅਦਿੱਤਿਆਨਾਥ ਯੋਗੀ ਦੀ ਵੀ ਗੱਲ ਕੀਤੀ ਸੀ। ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗਾ। ਉਸ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਦੋਂ ਇਹਨਾਂ ਦੀਆਂ ਗੈਂਗਵਾਰਾਂ ਆਪਸ ਦੇ ਵਿੱਚ ਚੱਲਦੀਆਂ ਸੀਗੀਆਂ ਤੇ ਇਹਨਾਂ ਕੋਲੇ ਪਾਵਰਾਂ ਸੀ, ਤੇ ਉਦੋਂ ਅਦਿੱਤਿਆਨਾਥ ਯੋਗੀ ਕੋਲ ਪੂਰਾ ਯੂਪੀ ਦਾ ਕੰਟਰੋਲ ਨਹੀਂ ਸੀਗਾ। ਇੱਕ ਵਾਰ ਮੁਖਤਾਰ ਅੰਸਾਰੀ ਨੇ ਅਦਿੱਤਿਆਨਾਥ ਯੋਗੀ ਤੇ ਹਮਲਾ ਵੀ ਕਰਵਾਤਾ ਸੀਗਾ। ਹਮਲੇ ਤੋਂ ਬਾਅਦ ਸੰਸਦ ਦੇ ਵਿੱਚ ਜਾ ਕੇ ਅਦਿੱਤਿਆਨਾਥ ਯੋਗੀ ਰੋ ਵੀ ਪਿਆ ਸੀਗਾ ਵੀ ਜਾਂ ਤਾਂ ਮੇਰੀ ਸੁਰੱਖਿਆ ਵਧਾਓ, ਨਹੀਂ ਮੇਰਾ ਅਸਤੀਫਾ ਚੱਕੋ। ਉਸ ਤੋਂ ਬਾਅਦ ਜਦੋਂ ਬਾਜੀ ਪਲਟਦੀ ਆ, ਪੂਰੇ ਯੂਪੀ ਦਾ ਕੰਟਰੋਲ ਅਦਿੱਤਿਆਨਾਥ ਯੋਗੀ ਕੋਲ ਆ ਜਾਂਦਾਗਾ। ਮੁਖਤਾਰ ਅੰਸਾਰੀ ਨੂੰ ਵੀ ਪਤਾ ਲੱਗ ਜਾਂਦਾਗਾ ਇਸ ਗੱਲ ਦਾ ਭਲੀ ਭਾਂਤ ਵੀ ਹੁਣ ਯੋਗੀ ਨੇ ਇਹਨੂੰ ਛੱਡਣਾ ਨਹੀਂ, ਤੇ ਅਤੀਕ ਅਹਿਮਦ ਹੋਣਾ ਨੂੰ ਵੀ ਇਹ ਗੱਲ ਕਲੀਅਰ ਹੋ ਜਾਂਦੀ ਹੈਗੀ, ਕਿਉਂਕਿ ਉੱਥੇ ਗੈਂਗਵਾਰ ਦੀਆਂ ਵੀ ਲੜਾਈਆਂ ਸੀਗੀਆਂ, ਕ੍ਰਾਈਮ ਦੀਆਂ ਵੀ ਲੜਾਈਆਂ ਸੀਗੀਆਂ ਇਹਨਾਂ ਦੀਆਂ ਆਪਸੀ, ਤੇ ਸਭ ਤੋਂ ਜਿਹੜੀ ਮੇਨ ਲੜਾਈ ਸੀਗੀ ਹਿੰਦੂ ਮੁਸਲਿਮ ਦੀ ਵੀ ਲੜਾਈ ਸੀ, ਕਿਉਂਕਿ ਯੋਗੀ ਪਹਿਲੇ ਦਿਨ ਤੋਂ ਨਹੀਂ ਸੀ ਚਾਹੁੰਦਾ ਵੀ ਇੱਥੇ ਮੁਸਲਮਾਨਾਂ ਦਾ ਹੀ ਸਿੱਕਾ ਕਿਉਂ ਚੱਲਦਾ। ਜਦੋਂ ਯੋਗੀ ਕੋਲੇ ਪੂਰਾ ਕੰਟਰੋਲ ਆਉਂਦਾਗਾ, ਮੁਖਤਾਰ ਅੰਸਾਰੀ ਆਪਣੇ ਪੋਲੀਟੀਕਲ ਲਿੰਕਾਂ ਦੇ ਨਾਲ ਸੈਟਿੰਗ ਕਰਕੇ ਪੰਜਾਬ ਦੇ ਵਿੱਚ ਆ ਕੇ ਬੈਠ ਜਾਂਦਾ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ। ਜਿਵੇਂ ਰੋਪੜ ਜੇਲ੍ਹ ਦੀ ਖਬਰ ਵੀ ਵਾਇਰਲ ਹੋਈ ਸੀ ਵੀ ਮੁਖਤਾਰ ਅੰਸਾਰੀ ਨੂੰ ਬੜੀ ਫੈਸਿਲਿਟੀ ਜੇਲ੍ਹ ਦੇ ਵਿੱਚ ਦਿੱਤੀ ਸੀ, ਕਿਉਂਕਿ ਉਦੋਂ ਮੁਖਤਾਰ ਅੰਸਾਰੀ ਨੂੰ ਡਰ ਸੀ ਵੀ ਮੈਂ ਜੇ ਯੂਪੀ ਦੀਆਂ ਜੇਲ੍ਹਾਂ 'ਚ ਰਿਹਾ, ਯੂਪੀ ਦਾ ਪੂਰਾ ਕੰਟਰੋਲ ਅਦਿੱਤਿਆਨਾਥ ਯੋਗੀ ਕੋਲੇ ਆ, ਵੀ ਉਹਨੇ ਮੇਰਾ ਕੰਮ ਕਰਵਾ ਦੇਣਾ। ਪਰ ਯੋਗੀ ਨੇ ਸੁਪਰੀਮ ਕੋਰਟ ਤੱਕ ਪਹੁੰਚ ਕਰਕੇ ਮੁਖਤਾਰ ਅੰਸਾਰੀ ਨੂੰ ਪੰਜਾਬ ਦੀਆਂ ਜੇਲ੍ਹਾਂ ਚੋਂ ਕੱਢ ਕੇ ਲੈ ਗਿਆ, ਭਾਵੇਂ ਉਸ ਨੂੰ ਕਈ ਸਾਲ ਲੱਗੇ। ਫਿਰ ਉਹ ਸੰਸਦ ਦੇ ਵਿੱਚ ਇੱਕ ਬਿਆਨ ਵੀ ਦਿੰਦਾ ਗਾ ਤੇ ਇੱਕ ਪੋਲੀਟੀਕਲ ਪਾਰਟੀ ਦਾ ਜ਼ਿਕਰ ਵੀ ਕਰਦਾ ਵੀ ਜਿਹੜਾ ਮਾਫੀਆ ਹੈਗਾ ਨਾ, ਉਹ ਯੂਪੀ ਦੇ ਮਾਫੀਆ ਨੂੰ ਮੈਂ ਕੁਚਲ ਕੇ ਰੱਖ ਦੂੰਗਾ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਵੀ ਅਤੀਕ ਅਹਿਮਦ ਦੀ ਵੀ ਤੇ ਉਸ ਦੇ ਭਰਾ ਦੀ ਵੀ ਪੁਲਿਸ ਦੀ ਕਸਟਡੀ 'ਚ ਤੇ ਮੀਡੀਆ ਦੀ ਮੌਜੂਦਗੀ ਦੇ ਵਿੱਚ ਮੌਤ ਹੁੰਦੀ ਹੈ। ਸ਼ੂਟਰ ਆਉਂਦੇ ਆ, ਆ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰਦੇ ਹੈਗੇ ਆ, ਪੁਲਿਸ ਦੀ ਕਸਟਡੀ ਤੇ ਮੀਡੀਆ ਦੀ ਮੌਜੂਦਗੀ ਦੇ ਵਿੱਚ। ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਤੇ ਉਵੇਂ ਹੀ ਤੁਸੀਂ ਮੁਖਤਾਰ ਅੰਸਾਰੀ ਦਾ ਦੇਖਿਆ ਗਾ, ਜਦੋਂ ਮੁਖਤਾਰ ਅੰਸਾਰੀ ਪੰਜਾਬ ਦੀ ਜੇਲ੍ਹ ਤੋਂ ਯੂਪੀ ਦੀ ਜੇਲ੍ਹ ਦੇ ਵਿੱਚ ਆ ਜਾਂਦਾ, ਕੁਝ ਮਹੀਨੇ ਹੀ ਕੱਢਦਾ, ਸਾਲ ਦੇ ਤਕਰੀਬਨ ਨੇੜੇ ਤੇੜੇ ਖਬਰ ਆਉਂਦੀ ਹੈ ਕਿ ਵੀ ਮੁਖਤਾਰ ਅੰਸਾਰੀ ਦੀ ਜੇਲ੍ਹ ਦੇ ਵਿੱਚ ਮੌਤ। ਪਰ ਮੁਖਤਾਰ ਅੰਸਾਰੀ ਦੇ ਪਰਿਵਾਰ ਵੱਲੋਂ ਜਾਂ ਉਸ ਦੇ ਦੋਸਤਾਂ ਵੱਲੋਂ, ਉਸ ਦੇ ਭਰਾਵਾਂ ਵੱਲੋਂ ਇਹੀ ਦੋਸ਼ ਲਾਇਆ ਜਾਂਦਾ ਹੈਗਾ ਵੀ ਮੁਖਤਾਰ ਅੰਸਾਰੀ ਨੂੰ ਜੇਲ੍ਹ ਦੇ ਵਿੱਚ ਪੋਇਜ਼ਨ ਦਿੱਤਾ ਗਿਆ, ਤੇ ਦੋਸ਼ ਦੀ ਸੂਈ ਆ ਕੇ ਟਿਕਦੀ ਆ ਅਦਿੱਤਿਆਨਾਥ ਯੋਗੀ ਤੇ। ਪਰ ਯੋਗੀ ਦਾ ਕੋਈ ਬਿਆਨ ਨਹੀਂ ਸੀਗਾ। ਕੁਝ ਦਿਨ ਪਹਿਲਾਂ ਯੋਗੀ ਹਰਿਆਣੇ ਆਇਆ ਸੀਗਾ। ਅਦਿੱਤਿਆਨਾਥ ਯੋਗੀ ਨੇ ਭਾਜਪਾ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਇੱਕ ਬਿਆਨ ਦਿੱਤਾ ਬਹੁਤ ਕਰੜਾ, ਜਿਸ ਬਿਆਨ ਦੇ ਵਿੱਚ ਇਹ ਗੱਲ ਕਹੀ ਵੀ ਪੰਜਾਬ ਦਾ, ਪੰਜਾਬ ਦੇ ਗੈਂਗਸਟਰਾਂ ਨੇ ਕੀ ਹਾਲ ਬਣਾਤਾ, ਵੀ ਇੱਕ ਵਾਰ ਤੁਸੀਂ ਭਾਜਪਾ ਦੀ ਸਰਕਾਰ ਬਣਾ ਦਿਓ ਪੰਜਾਬ ਦੇ ਵਿੱਚ, ਜਿੰਨੇ ਗੈਂਗਸਟਰ ਨੇ ਪੰਜਾਬ ਦੇ ਮੈਂ ਸਾਰਿਆਂ ਨੂੰ ਇਕੱਠੇ ਟੰਗ ਕੇ ਮਿਰਚ ਦਾ ਝੋਕਾ ਲਾ ਦੂੰ।
और कहां ले जाना चाहते हैं इस देश को? इनकी सनातन धर्म में निष्ठा नहीं। ये देश के संसाधनों को लुटवा करके किस तरीके की अराजकता पैदा करना चाहते हैं। पंजाब का क्या हाल कर दिया है। आज वहां सारे माफिया, सभी अपराधी, बड़े बड़े गैंगस्टर फिर से खड़े होकर गैंगवार शुरू हो गया है। मैं अभी चंडीगढ़ से आ रहा हूं, लोग क्या चिल्ला रहे हैं, कह रहे सब हालत खराब है। हमने कहा चिंता मत करो, एक बार भाजपा को मौका दे दो और मुझे एक बार बोल दो ना, मैं इनको सबको ठीक करके एक जगह टांग करके सबको मिर्च का झोंका लगा के ठीक करवा देता हूं। आपने देखा होगा यूपी के भी माफिया को, यूपी के भी बड़े बड़े माफिया को ये लोग ला करके पंजाब में ठहराए थे। मैं सुप्रीम कोर्ट तक लड़ा और सुप्रीम कोर्ट से लड़ करके उसको वापस ले गया और अभी वह भी राम नाम सत्य हो गया। बहनों और भाइयों, मैं केवल आपसे एक बात कहने के लिए आया हूं। सम्मान भी भाजपा देगी, सुरक्षा भी भाजपा देगी, विकास भी भाजपा कराएगी और साथ साथ।
ਬੜੀ ਵੱਡੀ ਗੱਲ ਹੁੰਦੀ ਆ। ਤੇ ਉਸ ਤੋਂ ਵੱਡੀ ਗੱਲ ਉਹਨੇ ਡਾਇਰੈਕਟਲੀ ਨਹੀਂ ਕਹੀ, ਪਰ ਤੁਸੀਂ ਸਮਝ ਜਾਓਗੇ, ਉਹਨੇ ਇਹ ਗੱਲ ਕਹੀ ਆ ਵੀ ਜਿਵੇਂ ਯੂਪੀ ਦੇ ਵਿੱਚ ਮੈਂ ਮਾਫੀਆ ਸਾਫ਼ ਕੀਤਾ, ਉਵੇਂ ਹੀ ਪੰਜਾਬ ਦੇ ਵਿੱਚੋਂ ਮਾਫੀਆ ਸਾਫ਼ ਕਰ ਦੂੰਗਾ। ਵੀ ਉਸਨੇ ਮੁਖਤਾਰ ਅੰਸਾਰੀ ਦਾ ਨਾਮ ਨਹੀਂ ਲਿਆ, ਪਰ ਉਹਨੇ ਗੱਲ ਸਿੱਧੀ ਸਿੱਧੀ ਕਹੀ ਆ ਵੀ ਪੰਜਾਬ ਸਰਕਾਰ ਨੇ ਇੱਕ ਗੈਂਗਸਟਰ ਸਾਂਭ ਕੇ ਰੱਖਿਆ ਸੀ ਯੂਪੀ ਦਾ, ਮੈਂ ਸੁਪਰੀਮ ਕੋਰਟ ਤੱਕ ਜਾ ਕੇ ਉਹਨੂੰ ਵਾਪਸ ਲੈ ਕੇ ਆਇਆ ਤੇ ਹੁਣ ਉਹਦਾ ਰਾਮ ਨਾਮ ਸੱਤ ਹੋ ਗਿਆ, ਤੇ ਆਈ ਨਰਕਾਂ ਨੂੰ ਮੈਂ ਪੰਜਾਬ ਦੇ ਗੈਂਗਸਟਰ ਤੋਰੂੰਗਾ ਜਿਹੜੇ ਕ੍ਰਾਈਮ ਕਰਨਗੇ। ਤੁਸੀਂ ਇਸ ਦਾ ਮਤਲਬ ਭਲੀ ਭਾਂਤ ਜਾਣਦੇ ਹੋ ਤੇ ਵੀਡੀਓ ਵੀ ਜ਼ਰੂਰ ਦੇਖੋ, ਮੈਂ ਵੀਡੀਓ ਵੀ ਨਾਲ ਲਾਈ ਆ। ਹੋ ਸਕਦਾ ਵੀ ਵੋਟਾਂ ਨੇੜੇ ਨੇ, ਵੋਟਾਂ ਲਈ ਇੱਕ ਗੇਮ ਵੀ ਚੱਲਦੀ ਹੋਵੇ, ਕਿਉਂਕਿ ਪੋਲੀਟੀਕਲ ਲਾਈਨ ਦੇ ਵਿੱਚ ਸਭ ਕੁਝ ਹੋ ਜਾਂਦਾ ਹੁੰਦਾ ਹੈਗਾ। ਵੀ ਗੇਮ ਏਦਾਂ ਹੁੰਦੀ ਹੈ ਵੀ ਪੰਜਾਬ ਨੂੰ ਇਸ ਤਰ੍ਹਾਂ ਦਰਸਾਇਆ ਜਾਂਦਾ ਹੈਗਾ ਵੀ ਪੰਜਾਬ ਨਾ ਤਾਂ ਕੰਮ ਕਰਨ ਦੇ ਯੋਗ ਆ, ਨਾ ਪੰਜਾਬ ਰਹਿਣ ਦੇ ਯੋਗ ਆ, ਕੋਈ ਵੀ ਬੰਦਾ ਆ ਕੇ ਇੱਥੇ ਕੰਮ ਨਹੀਂ ਕਰ ਸਕਦਾ, ਤਰੱਕੀ ਨਹੀਂ ਕਰ ਸਕਦਾ। ਹੋ ਸਕਦਾ ਗੌਰਮੈਂਟ ਦੇ ਹੀ ਬੰਦੇ ਤਿਆਰ ਕੀਤੇ ਹੋਏ ਕ੍ਰਾਈਮ ਕਰੀ ਜਾਂਦੇ ਹੋਣ ਤੇ ਨਾ ਆਪਣੇ ਪੰਜਾਬ ਦੇ ਪੁੱਤਾਂ ਦਾ ਲੱਗ ਰਿਹਾ ਹੋਵੇ। ਮੌਜੂਦਾ ਸਰਕਾਰ ਆ, ਉਹਨਾਂ ਤੋਂ ਜਿਹੜਾ ਕੰਟਰੋਲ ਹੋ ਨਹੀਂ ਰਿਹਾ, ਵੀ ਬੀਜੇਪੀ ਨੂੰ ਡਰ ਦਾ ਮਾਹੌਲ ਇੰਨਾ ਕ੍ਰੀਏਟ ਕਰ ਦੋ ਵੀ ਲੋਕ ਬੀਜੇਪੀ ਨੂੰ ਵੋਟਾਂ ਪਾਉਣ ਤੇ ਵੀ ਬੀਜੇਪੀ ਆ ਕੇ ਸਾਰਾ ਕ੍ਰਾਈਮ ਖਤਮ ਕਰੇ। ਇਸ ਖਬਰ ਪਾਉਣ ਦਾ ਕਾਰਨ ਇਹ ਸੀਗਾ ਵੀ ਬਚ ਕੇ ਰਹੋ, ਕੋਈ ਬਲੀ ਦਾ ਬੱਕਰਾ ਨਾ ਬਣ ਜੇ, ਬਹੁਤ ਕੁਝ ਹੋਣਾਗਾ। ਉਸ ਦਾ ਕਾਰਨ ਇਹ ਆ ਵੀ ਕੰਮ ਕੋਈ ਹੋਰ ਕਰੂ ਪਰਦੇ ਦੇ ਪਿੱਛੇ, ਬਲੀ ਕਿਸੇ ਦੀ ਹੋਰ ਦਿੱਤੀ ਜਾਊਗੀ। ਜਿਵੇਂ ਮੈਂ ਪਹਿਲਾਂ ਜਨਰੇਸ਼ਨ ਨੂੰ ਕੋਈ ਨਾ ਕੋਈ ਹਰ ਵੀਡੀਓ ਦੇ ਵਿੱਚ ਮੈਸੇਜ ਦਿੰਦਾ ਹੁੰਨਾ, ਜਾਂ ਜਿਵੇਂ ਮੈਂ ਫਿਰ ਉਹ ਜ਼ਿਕਰ ਕਰਦਾ, ਜੀਰੇ ਮੁੰਡਿਆਂ ਦੇ ਐਨਕਾਊਂਟਰ ਹੋਏ, ਮੀਡੀਆ ਨੇ ਕਹਿ ਕੇ ਪ੍ਰਚਾਰਿਆ ਸੀ ਵੀ ਵੱਡੇ ਨਸ਼ਾ ਤਸਕਰ ਢੇਰ, ਪਰ ਨਿਕਲਿਆ ਕਿ ਕੁਝ ਵੀ ਨਹੀਂ, ਕੋਈ ਉਹਨਾਂ ਦਾ ਕੋਈ ਵੱਡਾ ਕ੍ਰਾਈਮ ਨਹੀਂ ਸੀਗਾ। ਉਸ ਤਰੀਕੇ ਨਾਲ ਕੋਈ ਆਮ ਬੰਦਾ ਰਗੜਿਆ ਨਾ ਜਾਵੇ। ਬਾਕੀ ਤੁਸੀਂ ਸਾਰੇ ਸਮਝਦਾਰ ਹੋ। ਹੁਣ ਨਾਲ ਮੈਂ ਥੰਬਨੇਲ ਤੇ ਫੋਟੋ ਲਾਈ ਆ ਅੰਮ੍ਰਿਤਪਾਲ ਦੀ।